ਮੋਬਾਈਲ ਵੀ ਨਹੀਂ ਹੈ।
ਹੋਰ ਕੀ ਆ।
ਐਵੇਂ ਹੁਣ ਆਪਾਂ ਜੇ ਅਚਾਰ ਪਾ ਕੇ ਰੱਖੀਏ ਤਾਂ ਘੱਟੋ ਘੱਟ ਇੱਕ ਸਾਲ ਤਾਂ ਮੰਮੀ ਚੱਲ ਜਾਂਦਾ ਹਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਆਂਵਲੇ ਦਾ ਸਵਾਦਲਾ ਤੇ ਸਿਹਤ ਬਖਸ਼ ਅਚਾਰ ਕਿਵੇਂ ਤਿਆਰ ਕੀਤਾ ਜਾਂਦਾ ਹੈ। ਬਹੁਤ ਹੀ ਆਸਾਨ ਰੈਸਪੀ ਹੈ ਤੇ ਘਰ ਵਿੱਚ ਹੀ ਕੁਝ ਹੀ ਸਮਾਨ ਨਾਲ ਬਣ ਜਾਂਦੀ ਹੈ। ਚਲੋ ਫਿਰ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਰੈਸਪੀ। ਹਾਂਜੀ ਮੰਮੀ, ਸਭ ਤੋਂ ਪਹਿਲਾਂ ਕੀ ਕੁੱਟਣ ਲੱਗੇ ਹੋ?
ਆਪਾਂ ਹੁਣ ਕੁੱਟਣ ਲੱਗੇ ਲਸਣ।
ਲਸਣ?
ਹਾਂਜੀ, ਲਸਣ ਕੁੱਟਦੇ ਆ ਪਹਿਲਾਂ।
ਅੱਜ ਆਂਵਲਿਆਂ ਦਾ ਅਚਾਰ ਬਣਾਉਣ ਦਾ ਕਿੱਥੋਂ ਖਿਆਲ ਆ ਗਿਆ?
ਹਾਂ, ਔਰ ਅਚਾਰ ਸਰਦੀਆਂ ਦੇ ਵਿੱਚ ਬਹੁਤ ਵਧੀਆ ਹੁੰਦਾ ਖਾਣਾ।
ਫਾਇਦੇਮੰਦ ਆ ਬਹੁਤ।
ਇਹ ਸਿਹਤ ਲਈ ਬਹੁਤ ਵਧੀਆ।
ਹੂੰ, ਫਾਇਦੇ ਬਹੁਤ ਨੇ ਇਹਦੇ।
ਇਹਦੀ ਚਟਣੀ ਬਹੁਤ ਵਧੀਆ ਬਣਦੀ ਹੈ।
ਲਸਣ ਤਾਂ ਕੁੱਟਿਆ ਗਿਆ।
ਲਸਣ ਕੁੱਟਿਆ ਗਿਆ, ਇਹਨੂੰ ਹੁਣ ਆਪਾਂ ਕੱਢਦੇ ਹਾਂ ਪਲੇਟ 'ਚ।
ਹੁਣ ਆਪਾਂ ਹੋਰ ਕਿਹੜੇ ਮੰਮੀ ਇਹ 'ਚ ਮਸਾਲੇ ਕੁੱਟਣੇ ਨੇ?
ਜਮੈਣ ਕੁੱਟਾਂਗੇ, ਸੌਂਫ ਕੁੱਟਾਂਗੇ।
ਹਾਂਜੀ।
ਫਿਰ ਉਧਰੋਂ ਲੂਣ ਨਾ ਪਾਵਾਂਗੇ ਸਾਰਾ ਕੁਛ।
ਉਹ ਤਾਂ ਚਲੋ ਜਦੋਂ ਆਪਾਂ ਆਂਵਲਿਆਂ ਨੂੰ ਕਰਾਂਗੇ ਉਹ ਤੋਂ ਬਾਅਦ ਆ ਨਾ।
ਹੂੰ ਆ ਜਮੈਣ।
ਜਮੈਣ ਤੇ ਜਿਹੜੀ ਆਹ ਸੌਂਫ ਹੈ ਤਾਂ ਆਪਾਂ ਮੋਟੀ ਮੋਟੀ ਜਿਹੀ ਕੁੱਟਾਂਗੇ।
ਆਹ ਪਾਉਂਦੇ ਹਾਂ ਸੌ ਹਾਂਜੀ, ਕੁੰਡੀ ਸੋਟੇ 'ਚ ਕੁੱਟਦੇ ਹਾਂ। ਆਹ ਸੌਂਫ ਆ।
ਦਰਦਰਾ ਜੇ ਪੀਸ ਲਾਂਗੇ ਨਾ ਜ਼ਿਆਦਾ।
ਸਾਫ਼ ਕੀਤੀ ਹੋਈ ਆ, ਡੱਬੇ 'ਚ ਪਾ ਕੇ ਰੱਖੀ ਆ।
ਅਖਰੋਟ ਕੀ ਰੇਟ ਮਿਲੇ ਲੱਤੇ?
ਹਾਂਜੀ, ਅਖਰੋਟ ਵੀ ਪਾਉਣੇ ਆ।
ਅਖਰੋਟ ਥੋੜੀ ਪਾਣੇ ਨੇ, ਅਖਰੋਟ ਥੋੜੀ ਪਾਣੇ ਇਹਦੇ 'ਚ।
ਜਗਾ ਦੋ। ਅੱਗੇ ਸਾਰੀਆਂ ਹੱਥੀਂ 'ਚ ਕੰਮ ਕਰਦੀਆਂ ਤੀਆਂ ਬੁੜੀਆਂ।
ਪਹਿਲਾਂ ਦੇ ਬਜ਼ੁਰਗ ਤੇ ਹੁਣ ਦੇ ਹੁਣ ਦੇ ਟਾਈਮ 'ਚ ਫਰਕ ਵੀ ਬਹੁਤ ਆ ਨਾ ਮੰਮੀ।
ਹਾਂ ਹਾਰੇ 'ਚ ਦਾਲ ਧਰਨੀ, ਹੁਣ ਕੁੱਕਰਾਂ 'ਚ ਦਾਲ ਧਰਦੀਆਂ, ਸੀਟੀ ਲਵਾਈ ਜਾਂਦੀਆਂ ਨੇ, ਨਾ ਹੀ ਪੇਟਾਂ 'ਚ ਗੈਸ ਬਣੀ ਜਾਂਦੀ ਹੈ।
ਹਾਂਜੀ।
ਉਹੀ ਉਹ ਆਪਾਂ ਨੂੰ ਪਏਗਾ ਸੁੱਖ, ਚੱਕੋ ਮਸ਼ੀਨ ਲਾ ਲਓ, ਚੱਕੋ ਐਂ ਕਰ ਲਓ। ਅੱਗੇ ਬੁੜੀਆਂ ਨੇ ਹੱਥੀਂ ਕੱਪੜੇ ਧੋਣੇ, ਐਡਾ ਟੱਬਰ ਹੋਣਾ। ਹੁਣ ਕੋਈ ਦੋ ਜੀਆਂ ਦੇ ਕੱਪੜੇ ਨਹੀਂ ਧੋ ਸਕਦੀ ਹੱਥਾਂ ਨਾਲ। ਸਾਡੇ ਟਾਈਮ ਦੇ ਵਿੱਚ ਹੱਥੀਂ ਕੰਮ ਕਰਦੀਆਂ ਸਾਰਾ, ਸਾਗ ਸੂਗ ਧਰਨਾ, ਉਧਰੋਂ ਹਾਰੇ ਦੁੱਧ ਰੱਖ ਦੇਣਾ ਤੜਕੇ ਹੀ, ਫੇਰ ਰਿੜਕਣਾ ਸਵੇਰੀ, ਖੱਟਾ ਲਾ ਦੇਣਾ ਆਥਣੇ। ਬਥੇਰਾ ਕੰਮ ਕਰਦੀਆਂ ਤੀਆਂ, ਧਾਰਾਂ ਚੋਣੀਆਂ, ਦੁੱਧ ਰਿੜਕਣਾ, ਇੰਨੇ ਨਾਲ ਘਿਓ ਬਣਾਉਣਾ, ਦੋ ਦੋ ਪੀਪੀਆਂ ਭਰ ਕੇ ਰੱਖਣੀਆਂ।
ਚਲੋ ਕੜਾਹੀ ਸਾਫ਼ ਕਰੀਏ।
ਮੈਨੂੰ ਲੱਗਦਾ ਮੋਟਾ ਮੋਟਾ ਪੀਸਿਆ ਗਿਆ।
ਹੋਰ ਮੋਟੇ ਮੋਟੇ ਕੁੱਟਣਾ ਦੀ ਇਹ।
ਹੂੰ, ਮੋਟਾ ਮੋਟਾ ਰੱਖਣਾ ਨਾ, ਜ਼ਿਆਦਾ ਉਹ ਬਰੀਕ ਨਹੀਂ ਨਾ ਕਰਨਾ ਹੈਗਾ ਆਪਾਂ ਨੇ।
ਦੇਖੀ, ਹੋਰ ਕੁੱਟਣਾ?
ਮੈਂ ਠੀਕ ਆ ਮੰਮੀ, ਦਰਦਰਾ ਜਿਹਾ ਪੀਸਿਆ ਗਿਆ।
ਠੀਕ ਆ ਠੀਕ ਆ ਠੀਕ ਆ, ਵਧੀਆ ਵਧੀਆ।
ਹੂੰ, ਠੀਕ। ਆਪਾਂ ਜਿਹੜੇ ਆਹ ਆਂਵਲੇ ਲਏ ਨੇ, ਕਿੰਨੇ ਲਏ ਨੇ ਮੰਮੀ?
ਕਿੱਲੋ।
ਇੱਕ ਕਿਲੋ ਲਏ ਨੇ।
ਹਾਂਜੀ।
ਲਸਣ
ਹੂੰ।
ਹੋ ਗਿਆ ਮੰਮੀ।
ਹੁਣ ਆਪਾਂ ਪਾਉਣ ਲੱਗੇ ਹਾਂ ਲਸਣ।
ਸਭ ਤੋਂ ਪਹਿਲਾਂ ਲਸਣ।
ਹਾਂਜੀ।
ਔਲਿਆਂ ਦੇ ਬੈਨੀਫਿਟ ਬਹੁਤ ਨੇ ਨਾ ਮੰਮੀ?
ਹੂੰ।
ਹੂੰ। ਔਲਿਆਂ ਦੇ ਵਿੱਚ ਤਾਂ ਵਿਟਾਮਿਨ ਸੀ ਜਿਹੜਾ ਹੁੰਦਾ, ਉਹ ਬਹੁਤ ਹੁੰਦਾ ਵਾ।
ਹਾਂਜੀ।
ਹਾਰਟ ਦੇ ਲਈ ਵਧੀਆ ਨੇ ਇਹ। ਔਰ ਜਿਹੜਾ ਮਤਲਬ ਵੀ ਆਪਣਾ ਹਾਜ਼ਮਾ ਵਾ, ਉਹਦੇ ਲਈ ਵੀ ਵਧੀਆ ਨੇ।
ਅੰਬ ਦੇ ਅਚਾਰ ਨੂੰ ਵੀ ਵਧੀਆ ਇਹ।
ਹਾਂਜੀ, ਵਾਲਾਂ ਦੇ ਲਈ, ਆਪਣੀ ਸਕਿੰਨ ਦੇ ਲਈ।
ਅੰਬ ਦਾ ਅਚਾਰ ਮਿਰਚਾਂ ਦਾ ਹੋਵੇ।
ਹੂੰ। ਜਿਹੜਾ ਬਲੱਡ ਆ, ਉਹਨੂੰ ਸਾਫ਼ ਕਰਨ ਦੇ ਲਈ ਵੀ ਵਧੀਆ ਨੇ ਇਹ।
ਹਾਂਜੀ ਹਾਂਜੀ।
ਹੂੰ। ਜਿਹੜੀ ਆਪਣੀ ਯਾਦ ਸ਼ਕਤੀ ਆ, ਉਹਨੂੰ ਤਾਜ਼ਾ ਰੱਖਦਾ ਵਾ, ਵਧੀਆ ਰੱਖਦਾ।
ਹੁਣ ਪਾਉਣ ਲੱਗੇ ਹਾਂ ਔਲੇ।
ਮੰਮੀ ਔਲੇ ਔਲੇ ਆਪਾਂ ਧੋ ਕੇ ਸੁਕਾ ਕੇ ਰੱਖੇ ਆ ਨਾ ਮੰਮੀ? ਧੋ ਕੇ ਸੁਕਾ ਕੇ ਰੱਖੇ ਨੇ, ਫਿਰ ਆਪਾਂ ਇਹਨੂੰ ਤੇਲ 'ਚ ਫਰਾਈ ਕਰਦੇ ਹਾਂ।
ਹਾਂਜੀ ਹਾਂਜੀ। ਧੋ ਕੇ, ਸਮਾਰ ਕੇ, ਸੁਕਾ ਕੇ ਰੱਖੇ ਨੇ ਇਹ।
ਔਲੇ ਬਿਲਕੁਲ ਗਿੱਲੇ ਨਹੀਂ, ਮਤਲਬ ਧੋ ਕੇ ਚੰਗੀ ਤਰ੍ਹਾਂ ਸਾਫ਼ ਸੁਕਾ ਕੇ ਰੱਖ ਰੱਖ ਸੁਕਾਏ ਹੋਣੇ ਚਾਹੀਦੇ ਆ।
ਹਾਂਜੀ, ਸਾਫ਼ ਕਰਕੇ ਰੱਖੇ ਨੇ ਐਨ। ਸੁਕਾ ਕੇ ਸਾਫ਼ ਕਰਕੇ, ਹਾਂਜੀ।
ਗਿੱਲੇ ਨਹੀਂ ਬਿਲਕੁਲ, ਪਾਣੀ ਨਹੀਂ ਬਿਲਕੁਲ ਵੀ ਹੋਣਾ ਚਾਹੀਦਾ ਹੈਗਾ ਇਹਦੇ 'ਚ।
ਹਾਂ, ਪਾਣੀ ਹੁੰਦਾ ਫਿਰ ਖਰਾਬ ਹੋ ਜਾਣਗੇ।
ਹਾਂਜੀ।
ਅਚਾਰ ਪਾ ਕੇ ਰੱਖਾਂਗੇ ਆਪਾਂ।
ਐਵੇਂ ਹੁਣ ਆਪਾਂ ਜੇ ਅਚਾਰ ਪਾ ਕੇ ਰੱਖੀਏ ਤਾਂ ਘੱਟੋ ਘੱਟ ਇੱਕ ਸਾਲ ਤਾਂ ਮੰਮੀ ਚੱਲ ਜਾਂਦਾ ਹਨਾ?
ਹਾਂਜੀ, ਇਹ ਖਰਾਬ ਨਹੀਂ ਹੁੰਦਾ।
ਹਾਂਜੀ।
ਸਰ੍ਹੋਂ ਦੇ ਤੇਲ 'ਚ ਤਾਂ ਊਈਂ ਨਹੀਂ ਖਰਾਬ ਹੁੰਦਾ।
ਹਾਂ, ਕਈ ਸਰ੍ਹੋਂ ਦਾ ਤੇਲ ਵੀ ਯੂਜ਼ ਕਰਦੇ, ਕਈ ਮੂੰਗਫਲੀ ਦਾ ਤੇਲ ਵੀ।
ਹਾਂ,
ਮੂੰਗਫਲੀ ਦੇ ਤੇਲ 'ਚ ਵੀ ਬਣਾ ਲੈਂਦੇ ਨੇ।
ਅੱਡੋ ਅੱਡੀ ਹੁੰਦਾ।
ਸਭ ਦਾ ਮਤਲਬ ਆਪਣਾ ਆਪਣਾ ਤਰੀਕਾ ਵਾ।
ਆਪਾਂ ਪਾਉਣ ਲੱਗੇ ਜਮੈਣ ਅਤੇ ਸੌਂਫ।
ਜਿਹੜਾ ਆਪਾਂ ਕੁੱਟਿਆ ਸੀ ਨਾ ਮਸਾਲਾ,
ਹਾਂਜੀ, ਜਿਹੜਾ ਕੁੱਟਿਆ ਤੀ।
ਉਹ ਵੀ ਐਡ ਕਰਤਾ।
ਖਾ ਕੇ ਦੇਖਿਓ ਕਿੰਨੀ ਵਧੀਆ ਖੁਸ਼ਬੂ ਆ ਰਹੀ ਹੈ।
ਹੂੰ, ਖੁਸ਼ਬੂ ਵਧੀਆ ਆਉਣ ਲੱਗ ਗਈ।
ਹਾਂ।
ਹੁਣ ਮਸਾਲੇ ਐਡ ਕਰਨੇ ਮੰਮੀ?
ਹਾਂਜੀ, ਹੁਣ ਲੂਣ ਪਾਉਣ ਲੱਗੇ ਵਿੱਚ, ਨਿਮਕ।
ਨਮਕ?
ਹਾਂ।
ਨਮਕ ਤਾਂ ਥੋੜ੍ਹਾ ਜ਼ਿਆਦਾ ਹੀ ਚਾਹੀਦਾ ਨਾ?
ਹਾਂਜੀ, ਫਿਰ ਐਂ ਆ ਜੇ ਜ਼ਿਆਦਾ ਪਾਵਾਂਗੇ ਇਹਦੀ ਖਟਿਆਈ ਚੱਕੀ ਜਾਂਦੀ ਹੈ।
ਹਾਂਜੀ।
ਦੇਖ ਲਾ ਕਿੰਨੇ ਵਧੀਆ, ਦੇਖਿਆ ਇਹਨ।
ਖੁਸ਼ਬੂ ਵਧੀਆ ਆਉਣ ਲੱਗੀ ਨਾ।
ਹਾਂ, ਇਹਨਾਂ ਨੇ ਇਹਨਾਂ ਨੇ ਵਧੀਆ ਹੋ ਜਾਣ। ਥੱਲੇ ਮੈਂ ਗੈਸ ਕਰਤਾ ਸੀ ਬੰਦ, ਮੈਂ ਕਿਹਾ ਜਲ ਜੁਲ ਨਾ ਜਾਵੇ ਕੁਛ,
ਹੂੰ, ਥੱਲੇ ਨਾ ਲੱਗ ਜਾਣ ਨਾ।
ਥੱਲੇ ਨਾ ਲੱਗ ਜਾਣ, ਉਹਦਾ ਸਵਾਦ ਹੀ ਖਰਾਬ ਹੋ ਜਾਂਦਾ ਫਿਰ।
ਹੂੰ।
ਆਪਾਂ ਪਾਉਣ ਲੱਗੇ ਹਾਂ ਹੁਣ
ਲਾਲ ਮਿਰਚ।
ਲਾਲ ਮਿਰਚ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਪਾਉਣ ਲੱਗੇ ਹਾਂ ਹਲਦੀ। ਹਲਦੀ ਨਾਲ ਥੋੜ੍ਹਾ ਜਿਹਾ ਰੰਗ ਜਿਹਾ ਪਟ ਜਾਣਾ ਇਹਦਾ। ਹਲਦੀ ਜ਼ਰੂਰੀ ਆ ਪਾਉਣੀ, ਜ਼ਿਆਦਾ ਨਾ ਪਾਓ, ਥੋੜ੍ਹੀ ਜਿਹੀ ਪਾਓ ਬਸ।
ਆਪਣੀ ਡੇਲੀ ਰੂਟੀਨ 'ਚ ਜੇ ਇੱਕ ਔਲਾ, ਮਤਲਬ ਇੱਕ ਆਂਵਲਾ ਆਪਾਂ ਖਾਈਏ, ਉਹ ਵਧੀਆ ਵਾ ਸਿਹਤ ਲਈ।
ਹਾਂਜੀ। ਹਾਂ, ਇੱਕ ਖਾਓ, ਦੋ ਖਾਓ, ਇੱਕ ਸੁਬਾਹ ਇੱਕ ਸ਼ਾਮ ਨੂੰ ਖਾ ਲਓ ਨਾਸ਼ਤੇ ਦੇ ਨਾਲ।
ਹੂੰ।
ਬਹੁਤ ਵਧੀਆ ਚੀਜ਼ ਹੈ ਇਹ, ਕੋਈ ਮਾੜੀ ਨਹੀਂ ਹੈਗੀ।
ਹੂੰ।
ਥੋੜ੍ਹੀ ਜਿਹੀ ਪਾਉਣੀ ਆ ਥੋੜ੍ਹੀ ਜਿਹੀ ਕਾਲੀ ਮਿਰਚ।
ਕਾਲੀ ਮਿਰਚ।
ਹਾਂਜੀ।
ਹੁਣ ਇੱਕ ਤਾਂ ਆਪਾਂ ਇਹ ਵਾਲਾ ਮੈਥਡ ਆ ਇਹਨਾਂ ਨੂੰ ਬਣਾਉਣ ਦਾ। ਕਈ ਹੁੰਦੇ ਨੇ ਹੁਣ ਜਿਹੜੇ ਮਤਲਬ ਫਰਾਈ ਕਰਕੇ ਵੀ ਬਣਾਉਂਦੇ ਨੇ, ਹੈ ਨਾ, ਜਾਂ ਉਬਾਲ ਕੇ ਉਹਨੂੰ ਫਰਾਈ ਕਰਕੇ ਫੇਰ ਬਣਾਉਂਦੇ ਨੇ।
ਹਾਂਜੀ। ਨਾ, ਇੱਦਾਂ ਵੀ ਇਹ ਤਾਂ ਵਧੀਆ ਬਣ ਜਾਣੇ ਨੇ, ਹਿਲਾਈ ਜਾਂਦੇ ਹਜੇ ਆਪਾਂ ਬਿੰਦ, ਬਸ ਵਧੀਆ ਬਣ ਜਾਣੇ ਨੇ, ਮਾੜੇ ਨਹੀਂ ਬਣਦੇ, ਖਾਣ 'ਚ ਵਧੀਆ,
ਜਿਹੜਾ ਖਾਣ 'ਚ ਵਧੀਆ ਲੱਗਣ।
ਬਹੁਤ ਵਧੀਆ।
ਜੇ ਸਿਰਕਾ ਪਾਇਆ ਹੋਵੇ, ਨਿੰਬੂ ਦਾ ਰਸ ਪਾਇਆ ਹੋਵੇ, ਫਿਰ ਤਾਂ ਕਿਤੇ ਨਹੀਂ ਜਾਂਦਾ ਹੈਗਾ ਅਚਾਰ।
ਹਾਂਜੀ ਹਾਂਜੀ।
ਫਿਰ ਲੌਂਗ ਟਾਈਮ ਬਣਾ ਕੇ ਰੱਖ ਸਕਦੇ ਹਾਂ, ਖਾ ਸਕਦੇ ਹਾਂ।
ਹੂੰ।
ਇਹ ਤਾਂ ਖੁਸ਼ਬੂ ਬੜੀ ਵਧੀਆ ਆਉਣ ਲੱਗੀ ਨਾ।
ਹੂੰ।
ਔਲਿਆਂ ਦਾ ਰੰਗ ਬਦਲ ਗਿਆ ਨਾ ਮੰਮੀ?
ਹਾਂ, ਬਦਲ ਗਏ ਬਸ,
ਚੇਂਜ ਹੋ ਗਿਆ।
ਆਪਾਂ ਬਦਲਾ ਕੇ ਹੀ ਛੱਡਾਂਗੇ ਹੁਣ ਇਹਨੂੰ।
ਹਾਂਜੀ।
ਚੀਜ਼ ਬਣਾਓ ਤਾਂ ਸਮਾਰ ਕੇ ਬਣਾਓ, ਫਾਇਦਾ ਕੀ ਉਹਦਾ।
ਕਾਹਲੀ ਨਾ ਨਾ ਕਰੋ ਕਿਸੇ ਵੀ ਚੀਜ਼ 'ਚ, ਕਾਹਲਿਆਂ ਅੱਗੇ ਤਾਂ ਟੋਏ ਹੁੰਦੇ ਨੇ।
ਇਹ ਨਾ ਵਧੀਆ ਬਣ ਜਾਣੇ ਨੂੰ ਤੇ ਇਹਨਾਂ ਨੂੰ ਦੋ ਦਿਨ ਧੁੱਪ ਲਵਾਵਾਂਗੇ, ਇਹ ਖਰਾਬ ਨਹੀਂ ਹੁੰਦੇ।
ਦੋ ਦਿਨ ਧੁੱਪ ਲਵਾਵਾਂਗੇ, ਫਿਰ ਹੋਰ ਸੌਫਟ ਹੋ ਜਾਣਗੇ ਨਾ। ਨਰਮ ਤਾਂ ਵੈਸੇ ਹੁਣੇ ਬਣ ਹੀ ਚੁੱਕੇ ਨੇ ਸਿਰਕਾ ਮਿਲਣ ਨਾਲ। ਹਾਂਜੀ ਮੰਮੀ, ਚਲੋ ਮੈਂ ਨਾ ਇੱਕ ਬੁਝਾਰਤ ਪਾਉਂਦੀ ਹਾਂ, ਤੁਸੀਂ ਮੈਨੂੰ ਦੱਸਿਓ ਉਹਦਾ ਜਵਾਬ, ਠੀਕ ਆ?
ਠੀਕ ਆ ਜੀ।
ਛੋਟਾ ਹੈ ਸਾਰਾ ਘਰ ਰੌਸ਼ਨ ਕਰਦਾ। ਛੋਟਾ ਹੈ ਸਾਰਾ ਘਰ ਰੌਸ਼ਨ ਕਰਦਾ। ਦੱਸੋ ਮੰਮੀ ਕੀ ਆ ਉਹ?
ਬਲਬ,
ਨਹੀਂ, ਬੱਲਬ ਨਹੀਂ ਹੈ।
ਟੂਪ,
ਟਿਊਬ ਵੀ ਨਹੀਂ ਹੈ।
ਮੋਬਾਇਲ,
ਮੋਬਾਈਲ ਵੀ ਨਹੀਂ ਹੈ।
ਹੋਰ ਕੀ ਆ?
ਦੱਸੋ, ਬੁੱਝੋ।
ਰੋਸ਼ਨੀ ਕਰਦਾ ਕੀ ਵੀ ਰੋਸ਼ਨੀ ਕਰਦਾ ਅੰਦਰ?
ਛੋਟਾ ਹੈ ਪਰ ਸਾਰਾ ਘਰ ਰੌਸ਼ਨ ਕਰਦਾ।
ਰੋਸ਼ਨੀ ਕਰਦਾ ਫਿਰ ਇਹੀ ਆ ਬਲਮ।
ਨਹੀਂ, ਇਹ ਗਲਤ ਜਵਾਬ ਹੈ।
ਹੂੰ ਹੋਰ ਕੀ?
ਨਹੀਂ ਪਤਾ। ਜਿਹੜੇ ਸਾਡੀ ਵੀਡੀਓ ਦੇਖਦੇ ਨੇ, ਸਾਨੂੰ ਇਹਦਾ ਜਵਾਬ ਕਮੈਂਟ 'ਚ ਦੱਸਿਓ ਵੀ ਇਹ ਬੁਝਾਰਤ ਦਾ ਕੀ ਜਵਾਬ ਹੈ। ਛੋਟਾ ਹੈ ਪਰ ਸਾਰਾ ਘਰ ਰੌਸ਼ਨ ਕਰਦਾ। ਸਾਨੂੰ ਕਮੈਂਟ 'ਚ ਦੱਸਿਓ ਇਹਦਾ ਕੀ ਜਵਾਬ ਹੈ। ਜਿਹੜੇ ਸਾਡੇ ਵੀਡੀਓ ਦੇਖ ਰਹੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਭੁੱਲਿਆ ਨਾ ਕਰੋ ਜੀ।
ਬਿਲਕੁਲ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਆ ਕਰੋ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਜਿਹੜੀਆਂ ਰੈਸਪੀਜ਼ ਨੇ ਉਹ ਕਿੱਦਾਂ ਦੀਆਂ ਲੱਗ ਰਹੀਆਂ ਨੇ, ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਉਹਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਆ, ਹੋਰ ਅਸੀਂ ਵਧੀਆ ਤਰੀਕੇ ਨਾਲ ਕੰਮ ਕਰ ਸਕੀਏ, ਹੋਰ ਅਸੀਂ ਵਧੀਆ ਵੀਡੀਓਜ਼ ਬਣਾ ਸਕੀਏ, ਸ਼ੇਅਰ ਕਰ ਸਕੀਏ, ਹੋਰ ਵਧੀਆ ਵਧੀਆ ਰੈਸਪੀਜ਼ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਸਾਨੂੰ ਇਹ ਬੁਝਾਰਤ ਦਾ ਜਵਾਬ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕੀ ਹੈ। ਮੰਮੀ ਚੈੱਕ ਕਰੋ ਤਾਂ ਬਣ ਗਏ ਔਲੇ? ਬਣ ਗਏ? ਹਾਂਜੀ, ਸੌਫਟ ਹੋ ਗਏ ਹੈ ਨਾ?
ਪੋਲੇ ਹੋ ਗਏ ਪੋਲੇ।
ਹੂੰ, ਪੋਲੇ ਹੋ ਗਏ ਨੇ।
ਦੋ ਦਿਨਾਂ ਤੱਕ ਖਾਣ ਵਾਲੇ ਹੋ ਜਾਣੇ। ਜ਼ਿਆਦਾ ਆਪਾਂ ਉੱਥੇ ਵੀ ਰੱਖਾਂਗੇ, ਮਾੜੀ ਜਿਹੀ ਧੁੱਪ ਲਵਾਵਾਂਗੇ।
ਹੂੰ
ਕੱਲ੍ਹ ਨੂੰ ਲਿਆ ਕੇ ਸਿਰਕਾ ਬੰਦ ਕਰ ਦੇ।
ਗੈਸ ਬੰਦ ਕਰਤਾ।
ਹਾਂ, ਕੜਛੀ ਲਵਾਂ।
ਆਪਣੇ ਨੱਬੇ ਪਰਸੈਂਟ ਤਾਂ ਔਲੇ ਬਣ ਹੀ ਗਏ ਹੈ ਨਾ ਮੰਮੀ?
ਬਹੁਤ ਵਧੀਆ ਬਣੇ ਨੇ ਔਲੇ, ਬਹੁਤ ਹੀ ਵਧੀਆ।
ਹੂੰ
ਲੈ
ਹੂੰ
ਲੈ
ਬਿਲਕੁਲ।
ਲੈ, ਆਹ ਬਣ ਬਣ ਗਏ ਨੇ।
ਹੂੰ ਬਿਲਕੁਲ ਕੱਚੇ ਬਿਲਕੁਲ ਨਹੀਂ ਹੈਗੇ।
ਲੈ। ਨਾ ਨਾ।
ਜਿਹੜੇ ਦਸ ਕੁ ਪਰਸੈਂਟ ਰਹਿ ਗਏ, ਉਹ ਦੋ ਕੁ ਦਿਨ ਧੁੱਪ 'ਚ ਰੱਖਾਂਗੇ, ਉਹਨਾਂ ਨਾਲ ਬਣ ਜਾਣਗੇ।
ਧੁੱਪ 'ਚ ਕਿਉਂ? ਇਹਦੇ 'ਚ ਇਹਦੇ ਵੀ ਹੋਰ ਰਾੜਾ ਲਵਾ ਲਓ, ਬਸ ਸੇਕੀ ਜਾਓ।
ਪੰਜ ਸੱਤ ਮਿੰਟ ਹੋਰ ਤਾਂ ਉਹ ਬਿਲਕੁਲ ਖਾਣ ਹੋ ਖਾਣ ਵਾਲੇ ਬਣ ਜਾਂਦੇ ਨੇ ਨਾ।
ਹਾਂ ਹਾਂ, ਵਧੀਆ, ਬਹੁਤ ਹੀ ਵਧੀਆ। ਪਾਵਾਂ ਇਹਦੇ ਵਿੱਚ ਗੜਵੇ ਜਿਹੇ ਦੇ?
ਮਰਤਬਾਨ ਆਪਣਾ ਰੈਡੀ ਆ?
ਹਾਂਜੀ।
ਹਾਂਜੀ, ਪਾ ਲਓ ਮੰਮੀ। ਖੁਸ਼ਬੂ ਤਾਂ ਬਹੁਤ ਵਧੀਆ ਆ ਰਹੀ ਹੈ।
ਲੈ ਦੇਖੋ।
ਇਹਨੂੰ ਮਰਤਬਾਨ 'ਚ ਰੱਖੋ ਜਾਂ ਕੰਚ ਦੇ ਬਰਤਨ ਬਰਤਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਇਹ 'ਚ ਖਰਾਬ ਨਹੀਂ ਨਾ ਹੁੰਦੇ ਹੈਗੇ।
ਬਹੁਤ ਵਧੀਆ।
ਸਿਰਕਾ ਆਪਾਂ ਐਂਡ 'ਚ ਪਾ ਲਾਂਗੇ ਨਾ,
ਸਿਰਕਾ ਪਾਉਣ ਦੀ ਲੋੜ ਵੀ ਨਹੀਂ, ਇਹਨਾਂ ਨੇ ਕਿਹੜਾ ਖਰਾਬ ਹੋਣਾ।
ਪਰ ਫਿਰ ਵੀ ਥੋੜ੍ਹਾ ਜਿਹਾ ਪਾ ਦਾਂਗੇ ਨਾ।
ਹਾਂ।
ਜਿਹੜਾ ਔਲਿਆਂ ਦਾ ਅਚਾਰ ਹੈ, ਉਹ ਬਣ ਕੇ ਹੋ ਚੁੱਕਿਆ ਤਿਆਰ।
ਸਾਡਾ ਆਮਲੇ ਦਾ ਅਚਾਰ ਔਲੇ ਦਾ ਬਹੁਤ ਵਧੀਆ ਬਣਿਆ, ਤਿਆਰ ਹੋ ਗਿਆ, ਬਿਲਕੁਲ ਖਾਣ ਵਾਲਾ। ਰੋਟੀ ਦੇ ਨਾਲ ਸੁਬਾਹ ਸ਼ਾਮ ਇੱਕ ਇੱਕ ਖਾਓ, ਸੁਬਾਹ ਇੱਕ, ਸ਼ਾਮ ਨੂੰ ਫੇਰ ਇੱਕ।
ਇਹਦਾ ਰੰਗ ਤੇ ਸਵਾਦ ਦੋਨੇ ਹੀ ਬਹੁਤ ਵਧੀਆ ਨੇ ਨਾ।
ਹਾਂਜੀ, ਇਹਦੇ ਨਾਲ ਨਾ ਰੋਟੀ ਹਾਜ਼ਮੇ ਆ ਜਾਂਦੀ ਹੈ, ਬਹੁਤ ਵਧੀਆ। ਮਿਰਚਾਂ ਮੁਰਚਾਂ ਅਚਾਰ ਤਾਂ ਆਪਾਂ ਐਵੇਂ ਸਵਾਦਾਂ ਲਈ ਖਾਂਦੇ ਹਾਂ।
ਇਹ ਅਸੀਂ ਐਡ ਕਰਤਾ ਵਿੱਚ ਸਿਰਕਾ ਥੋੜ੍ਹਾ ਜਿਹਾ। ਸਿਰਕਾ ਐਡ ਕਰਕੇ ਅਸੀਂ ਇਹਨੂੰ ਥੋੜ੍ਹਾ ਜਿਹਾ ਹਿਲਾ ਦਿੰਨੇ ਹਾਂ ਔਲਿਆਂ ਨੂੰ। ਹਿਲਾ ਕੇ ਬਸ ਇਹਨੂੰ ਆਪਾਂ ਹੁਣ ਢੱਕ ਕੇ ਰੱਖ ਦੇਣਾ। ਹੋਪ ਸੋ ਜਿਹੜੀ ਅੱਜ ਦੀ ਵੀਡੀਓ ਉਹ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ
ਸਾਡੀ ਵੀਡੀਓ ਨੂੰ ਲਾਇਕ ਅਤੇ ਸ਼ੇਅਰ ਜ਼ਰੂਰ ਕਰਿਓ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹਾਂਜੀ।
ਹੋਪ ਸੋ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਮਿਲਾਂਗੇ ਤੁਹਾਨੂੰ ਮਿਲਾਂਗੇ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।